ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਮਨਜੀਤ ਕੌਰ ਗਿੱਲ ਜੰਡਾ ਜੀ ਨੇ ਲਿਖਿਆ ਹੋਇਆ ਹੈ। ਗੀਤ ਦਾ ਨਾਮ ਹੈ veeran naal sardari। ਸੋ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।
ਹੋ ਭੈਣਾਂ ਦੀ ਰੱਬਾ ਮੇਰਿਆ ਹੁੰਦੀ veeran naal sardari। ਭੈਣਾਂ ਦੀ ਰੱਬਾ ਮੇਰਿਆ ਹੁੰਦੀ veeran naal sardari। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari। ਭੈਣ ਤੇ ਭਰਾ ਦਾ ਅਨੋਖਾ ਈ ਪਿਆਰ ਏ, ਦੁੱਖ ਇੱਕ ਦੂਜੇ ਦਾ ਨਾ ਹੁੰਦਾ ਸਹਾਰੇ। ਦੁੱਖ ਇੱਕ ਦੂਜੇ ਦਾ ਨਾ ਹੁੰਦਾ ਸਹਾਰੇ। ਸਾਰੀ ਉਮਰ ਰਹਿਣ ਕਰਦੇ ਇੱਕ ਦੂਜੇ ਦੀ ਤਰਫਦਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari। ਇੱਕ ਮਾਂ ਦੇ ਜਾਏ ਹੁੰਦਾ ਇੱਕੋ ਜਿਹਾ ਖੂਨ ਏ, ਰੰਗੀ ਵੇਖ ਵਸਦਿਆਂ ਨੂੰ ਮਿਲਦਾ ਸਕੂਨ ਏ। ਰੰਗੀ ਵੇਖ ਵਸਦਿਆਂ ਨੂੰ ਮਿਲਦਾ ਸਕੂਨ ਏ। ਰਿਸ਼ਤੇ ਬਾਕੀ ਦੂਰ ਨੇ ਲੋਕੋ, ਨੇੜੇ ਸਭਨਾਂ ਤੋਂ ਇਹ ਰਿਸ਼ਤੇਦਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari। ਅੰਮੀ ਜਾਇਆ ਮਿਲਣ ਭੈਣ ਨੂੰ ਹੈ ਜਦ ਆਵਦਾ, ਭਾਬੋ ਨੂੰ ਚਾਈਂ ਚਾਈਂ ਨਾਲ ਲਿਆਵਦਾ। ਭਾਬੋ ਨੂੰ ਚਾਈਂ ਚਾਈਂ ਨਾਲ ਲਿਆਵਦਾ।
ਦੇਖ ਕੇ ਭਤੀਜੇ ਭਤੀਜੀਆਂ ਭੁੱਖ ਲੱਥ ਜਾਂਦੀ ਭੂਆ ਦੀ ਏ ਸਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari। Rakhri ਦੇ ਦਿਨ ਨੂੰ ਪਿਆਰ ਨਾਲ ਉਡੀਕਦਾ, ਭੁੱਲਦਾ ਨੀ ਚੇਤਾ ਕਦੇ ਦੋਨਾਂ ਨੂੰ ਤਰੀਕ ਦਾ। ਭੁੱਲਦਾ ਨੀ ਚੇਤਾ ਕਦੇ ਦੋਨਾਂ ਨੂੰ ਤਰੀਕ ਦਾ। ਰੱਖੜੀ ਬਣਾ ਕੇ ਨੀ ਜਦੋਂ ਦੇਖੇ ਗੁੱਟ ਨੂੰ ਸਈਓ ਨੀ ਸੌ ਸੌ ਵਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari. ਦੋ ਵਾਰ ਮਾਮਾ ਕਹੀਏ ਤਾਂ ਮਾਮਾ ਬਣਦਾ, ਦੁੱਖ ਸੁੱਖ ਵਿੱਚ ਤਾਈਓ ਮਾਮਾ ਸੀਨਾ ਤਣਦਾ। ਦੁੱਖ ਸੁੱਖ ਵਿੱਚ ਤਾਈਓ ਮਾਮਾ ਸੀਨਾ ਤਣਦਾ। ਹੁੰਦੀ ਮਾਮੇ ਭਾਣਜੇ ਦੀ ਤਾਈਓ ਨੀ ਮਿਸਾਲ ਵਾਲੀ ਯਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari. ਗਿੱਲ ਝੰਡਾ ਬਾਤ ਉੱਚੇ ਪਿਆਰ ਵਾਲੀ ਪਾਈਏ, ਪਰਮਜੀਤ ਮਾਛੀਵਾੜਾ ਮਿੱਠੇ ਸੁਰ ਵਿੱਚ ਗਾਈਏ। ਗਿੱਲ ਝੰਡਾ ਬਾਤ ਉੱਚੇ ਪਿਆਰ ਵਾਲੀ ਪਾਈਏ, ਪਰਮਜੀਤ ਮਾਛੀਵਾੜਾ ਮਿੱਠੇ ਸੁਰ ਵਿੱਚ ਗਾਈਏ। ਮਾਪੇ ਤੁਰ ਜਾਣ ਪਿੱਛੋਂ ਵੀ ਵੀਰ ਮਾਪੇ ਨੇ ਉਮਰ ਨੀ ਸਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari. ਜੱਗ ਭਾਵੇਂ ਲੱਖ ਵਸਦਾ ਹੁੰਦੀ veeran naal sardari.